ਚੌਥੇ ਮਹੀਨੇ 3 ਮੰਥਸ ਕੰਪਲੀਟ ਹੋ ਗਏ ਸੀ ਫੋਰਥ ਮੰਥ ਤੋਂ ਸਾਡੀ ਕਿਰਚ ਸੀ ਬਹੁਤ ਖੁਸ਼ੀ ਦੀ ਘੜੀ ਹੈਗੀ ਇਹ ਹਨਾ ਬਹੁਤ ਲੋਕਾਂ ਨੂੰ ਬਹੁਤ ਇੰਤਜ਼ਾਰ ਸੀਗਾ ਇਹ ਫੈਮਲੀ ਨੇ ਬਹੁਤ ਸਫਰਿੰਗ ਦੇਖੀ ਹੈ ਬਹੁਤ ਟ੍ਰੈਜੇਡੀ ਦੇਖੀ ਹੈ ਹਨਾ ਤਾਂ ਹਰ ਸਾਰੇ ਲੋਗ ਆਪਣੀ ਦੁਨੀਆ ਭਰ ਦੇ ਲੋਗਾਂ ਨਾਲ ਜੁੜੇ ਹੋਏ ਨੇ ਤੇ ਸਾਡੀ ਵੀ ਇਹ ਕੋਸ਼ਿਸ਼ ਰਹੀ ਹੈ ਕਿ ਜਿੱਥੇ ਇੰਨੀ ਸਫਰਿੰਗ ਹੈਗੀ ਹੈ ਉੱਥੇ ਕੋਈ ਖੁਸ਼ੀ ਅਸੀਂ ਦੇ ਸਕੀਏ ਤਾਂ ਸਾਡਾ ਅਸੀਂ ਮਾਤਾ ਜੀ ਨੂੰ ਪ੍ਰੈਗਨੈਂਸੀ ਚ ਮੈਨੇਜ ਕੀਤਾ ਹੈਗਾ ਅਸੀਂ ਉਹਨਾਂ ਦਾ ਪ੍ਰੈਗਨੈਂਸੀ ਵਾਲਾ ਟ੍ਰੀਟਮੈਂਟ ਅਸੀਂ ਨਹੀਂ ਕੀਤਾ ਤੇ ਹੁਣ ਹੁਣ ਐਡਵਾਂਸਡ ਸਟੇਜ ਚ ਪ੍ਰੈਗਨੈਂਸੀ ਹੁੰਦੀ ਹੈ ਤਾਂ ਇਹੀ ਸਾਡਾ ਏਮ ਸੀਗਾ ਕਿ ਮਾਤਾ ਜੀ ਵੀ ਬਿਲਕੁਲ ਠੀਕ ਰਹਿਣ ਤੇ ਬੇਬੀ ਵੀ ਅਸੀਂ ਉਹਨਾਂ ਨੂੰ ਚੰਗਾ ਟਾਈਮ ਕੱਢਾਈਏ ਉਹਨਾਂ ਦਾ 8 8.5 9 ਮਹੀਨੇ ਅਸੀਂ ਜਿੰਨੀ ਪ੍ਰੈਗਨੈਂਸੀ ਨੂੰ ਆਪਾਂ ਪ੍ਰੋਲੋਂਗ ਕਰ ਸਕਦੇ ਆ ਆਪਾਂ ਕਰੀਏ ਬੀਪੀ ਵਗੈਰਾ ਕੰਟਰੋਲ ਚ ਰੱਖੀਏ ਤਾਂ ਕਿ ਆਪਾਂ ਇੱਕ ਮਦਰ ਵੀ ਅਪਾ ਹੈਲਦੀ ਰੱਖਣੀ ਹੈ ਤਬ ਬੱਚੇ ਨੂੰ ਵੀ ਅਪਾ ਹੈਲਦੀ ਦੇਣਾ ਹੈਗਾ ਤੇ ਉਹਨਾਂ ਦੀ ਗੋਚ ਆਪਾ ਬੇਬੀ ਦੇਣਾ ਹੈਗਾ ਇਹ ਸਾਡਾ ਏਮ ਸੀ ਤੇ ਮੈਨੂੰ ਬਹੁਤ ਖੁਸ਼ੀ ਹੈ ਕਿ ਸਾਡੀ ਟੀਮ ਇਹ ਅਚੀਵ ਕਰ ਸਕੀ ਹੈ ਤੇ ਅੱਜ ਸਾਰੇ ਅਸੀਂ ਬਹੁਤ ਖੁਸ਼ ਹਾਂ ਕਿ ਜੋ ਅਸੀਂ ਸਭ ਚਾਹੁੰਦੇ ਸੀ ਉਹ ਮੁਕੰਮਲ ਹੋ ਗਿਆ ਹੈ ਤੇ ਅੱਗੇ ਵੀ ਰੱਬ ਸੁੱਖ ਰੱਖੇ ਮਾਂ ਸਹੀ ਰਵੇ ਬੱਚਾ ਸਹੀ ਰਵੇ ਤੇ ਅਸੀਂ ਉਹਨਾਂ ਨੂੰ ਥੋੜੇ ਦਿਨਾਂ ਚ ਘਰ ਭੇਜੀਏ ਬੱਚਾ ਤੰਦਰੁਸਤ ਹੈ ਬਿਲਕੁਲ ਤੰਦਰੁਸਤ ਮੈਂ ਮਿੱਕਿਸਮੀ ਦੀ ਰਹੀ ਬੀਬੀ ਮੈਂ ਲੈਂਦਾ ਹਾਂ ਕਿ ਬਹੁਤ ਸਾਰੇ ਪਰਿਵਾਰ ਹੋਰ ਵੀ ਜਿਹੇ ਹੁੰਦੇ ਨੇ ਤਾਂ ਕਿ ਉਹਨਾਂ ਨੂੰ ਇਸ ਤਰ੍ਹਾਂ ਦੇਖੋ ਅਸੀਂ ਫਰਟੀਲਿਟੀ ਟਰੀਟਮੈਂਟ ਨਹੀਂ ਕੀਤਾ ਹੈਗਾ ਸਾਡੇ ਕੋਲ ਮਾਤਾ ਜੀ ਪ੍ਰੈਗਨਨਸੀ ਚ ਆਏ ਨੇ ਤੇ ਅਸੀਂ ਜੇᱫੋ ਛੋਟੀ ਮੋਟੀ ਪ੍ਰੋਬਲਮ ਪ੍ਰੈਗਨਨਸੀ ਚ ਹੋਈ ਅਸੀਂ ਉਹ ਹੈਂਡਲ ਕੀਤੀ ਹੈ ਨਾ ਤਾਂ ਉਹ ਟਰੀਟਮੈਂਟ ਬਾਰੇ ਡਿਟੇਲਸ ਮੇਰਾ ਨਹੀਂ ਬੰਦਾ ਹੈ ਨਾ ਦੱਸਣਾ ਹੈ ਨਾ ਪਰ ਵੈਸੇ ਇਨ ਜਨਰਲ ਮੈਂ ਤੁਹਾਨੂੰ ਦੱਸ ਸਕਦੀ ਹਾਂ ਕਿ ਜਿਹੜੀ ਵਾਧੇ ਚ ਪ੍ਰੈਗਨਨਸੀ ਹੁੰਦੀ ਹੈ ਆਈਵੀਐਫ ਟੈਕਨੀਕ ਨਾਲ ਹੁੰਦੀ ਹੈ ਜਿਹੜੇ ਬੇਬੀ ਟੈਕ